ਹਾਂਜੀ ਦੋਸਤੋ, ਜਿੰਨਾ ਭਰਾਵਾਂ ਦੀਆਂ ਗਾਵਾਂ ਮੱਝਾਂ ਨੂੰ ਮਸਟਾਈਟਸ ਦੀ ਪ੍ਰੋਬਲਮ ਆ ਜਾਂਦੀ ਹੈ, ਯਾਨੀ ਥਨੈਲਾ ਰੋਗ ਹੋ ਜਾਂਦਾ ਹੈਗਾ, ਤਾਂ ਮਤਲਬ ਛਿੱਦੀਆਂ ਨਹੀਂ ਕੰਟਰੋਲ ਹੋ ਰਹੀਆਂ, ਤਾਂ ਜਿਹੜਾ ਤੁਸੀਂ ਇਹ ਸਾਹਮਣੇ ਇੰਜੈਕਸ਼ਨ ਦੇਖ ਰਹੇ ਹੋ ਕਿਲਜੌਕਸ ਵਨ ਸ਼ਾਟ, ਇਹ ਉਹਨਾਂ ਭਰਾਵਾਂ ਦੀਆਂ ਗਾਵਾਂ ਮੱਝਾਂ ਵਾਸਤੇ ਹੈਗਾ। ਜਦੋਂ ਦੋਸਤੋ ਇਹ ਲਾਤਾ ਆਪਾਂ ਨੇ ਤਾਂ ਇਹ 96 ਘੰਟੇ ਕੰਮ ਕਰਦਾ ਹੈਗਾ। 3 ਗ੍ਰਾਮ, 3 ਗ੍ਰਾਮ ਇਹਦੀ ਡੋਜ਼ ਹੈਗੀ। ਆਈਵੀ ਲੱਗਦਾ ਇਹ, ਆਈਐਮ ਵੀ ਲੱਗ ਜਾਂਦਾ। ਵੈਸੇ ਜੇ ਆਪਾਂ ਆਈਵੀ ਲਾਵਾਂਗੇ ਤਾਂ ਇਹ ਜ਼ਿਆਦਾ ਕੰਮ ਕਰਦਾ ਹੈਗਾ, ਕਿਉਂਕਿ ਇਹ ਜਲਦੀ ਬਲੱਡ ਦੇ ਵਿੱਚ ਰਲ ਜਾਂਦਾ। ਬਲੱਡ ਦੇ ਵਿੱਚ ਰਲਣ ਕਰਕੇ ਜਲਦੀ ਜਿਹੜਾ ਛਿੱਦੀਆਂ ਨੂੰ ਰਿਕਵਰ ਕਰ ਲੈਂਦਾ ਹੈਗਾ। ਸੈਫਟੀਜ਼ੋਕਸਮ ਇਹਦੇ ਵਿੱਚ ਸਾਲਟ ਪਾਇਆ ਹੋਇਆ ਹੈਗਾ। ਵਨ ਸ਼ਾਟ ਯਾਨੀ ਇੱਕ ਵਾਰੀ ਹੀ ਲੱਗਦਾ ਹੈਗਾ। ਜਦੋਂ ਇੱਕ ਵਾਰੀ ਆਪਾਂ ਨੇ ਲਾਤਾ ਤਾਂ ਇਹ 96 ਘੰਟੇ ਲਗਾਤਾਰ ਇਹ ਕੰਮ ਕਰੂਗਾ। ਬਿੱਟ ਭਰ ਕੇ ਕੰਪਨੀ ਦਾ ਦੋਸਤ ਇੰਜੈਕਸ਼ਨ ਹੈ, ਕੋਈ ਬਾਹਲਾ ਜ਼ਿਆਦਾ ਮਹਿੰਗਾ ਇੰਜੈਕਸ਼ਨ ਨਹੀਂ, ਘੱਟ ਰੇਟ ਦਾ ਇੰਜੈਕਸ਼ਨ ਹੈ ਤੇ ਕੰਮ ਹੈ ਜਿਹੜਾ ਪੂਰਾ ਟੌਪ ਦਾ।